ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਕਲਾਨੌਰ ਵਿੱਚ ਪੈਂਦੇ ਪਿੰਡ ਨੜਾਵਲੀ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਜਿੱਥੇ ਦੁਕਾਨਦਾਰ ਦੇ ਕਹਿਣ ਮੁਤਾਬਕ ਉਸਦੀ ਦੁਕਾਨ ਤੇ ਆ ਕੇ ਸ਼ਰੀਆਮ ਹਥਿਆਰਾਂ ਨਾਲ ਲੈਸ ਹੋ ਕੇ ਨੌਜਵਾਨਾਂ ਨੇ ਦੁਕਾਨ ਦੀ ਤੋੜਫੋੜ ਕੀਤੀ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਉਸਨੇ ਦੋਸ਼ ਲਗਾਇਆ ਹੈ ਕਿ ਗੱਲੇ ਵਿੱਚ ਪਏ 40000 ਰੁਪਏ ਨਕਦੀ ਵੀ ਹਮਲਾਵਰ ਲੈ ਕੇ ਫਰਾਰ ਹੋ ਗਏ ਹਨ ਉਸ ਦਾ ਮਠਿਆਈ ਵਾਲਾ ਕਾਊਂਟਰ ਵੀ ਤੋੜ ਦਿੱਤਾ ਗਿਆ ਤੇ ਦੁਕਾਨ ਦੇ ਅੰਦਰ ਫਰੂਟ ਦੇ ਕਰੇਟ ਅਤੇ ਸਬਜ਼ੀਆਂ ਦੇ ਕਰੇਟਾਂ ਦੀ ਵੀ ਤੋੜਫੋੜ ਕੀਤੀ ਗਈ ਪੀੜਤ ਦੇ ਹੱਕ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆ ਗਏ ਮੈਂ ਮਰਨਾ ਮਰਨਾ ਕਰਨਾਲ ਸਿੰਘ ਆ ਜੀ ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ ਪੰਚਾਇਤ ਦੀਆਂ ਦੁਕਾਨਾਂ ਢਾਈਆਂ ਨੇ ਬਾਅਦ ਇਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾਤਾ ਕੋ ਪੰਚਾਇਤ ਕੋ ਨਹੀਂ ਬਣੀਆਂ ਤੇ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦੇਦਾ ਹੀ ਵੀ ਇਥੋਂ ਸਮਾਨ ਤੋ ਚੁੱਕ ਅਸੀਂ ਇਥੇ ਆਪਣੇ ਰੋਡ ਤੇ ਬਲਜੀਤ ਸਿੰਘ ਸੂਰਤਾ ਸਿੰਘ ਆ ਜੀ ਨਰਾਇਤ ਵਾ ਨਾ ਇੱਥੇ ਪਹਿਲਾਂ ਮੇਰੇ ਤੋਂ ਪੰਚਾਇਤ ਦੇ ਦੁਕਾਨਾਂ ਸੀ ਉਹ ਪੰਚਾਇਤ ਦੇ ਧਾਤੀਆ ਦੁਕਾਨਾਂ ਕਹਿੰਦੇ ਨਵੀਆਂ ਪਾਦਾਂ ਦੇ ਬਾਅਦ ਚ ਉਹ ਨਹੀਂ ਪਣ ਪਈਆਂ ਬਾਅਦ ਜਮੈਂ ਰੋਡ ਦੇ ਤੰਬੂ ਲਾ ਕੇ ਆਪਣਾ ਕਜਾੜਾ ਕਰਨ ਲਿਆ ਬੱਚੇ ਪਾਲਣ ਦੇ ਆ ਕੱਲ ਭਾਜੀ ਬੰਦਾ ਇਹ ਕੱਲ ਬੰਦੇ ਲੈ ਕੇ ਆ ਪੰਜੀ ਟੀਮ ਉਹ ਲੈ ਗਿਆ ਬਲਜੀਤ ਸਿੰਘ ਲੈ ਗਿਆ ਜੀ ਇਹਨੇ ਮੇਰਾ ਜਨਾਵਾ ਸਾਰਾ ਨੁਕਸਾਨ ਕੀਤਾ ਕਾਊਂਟਰ ਸਟੋਰ ਗਾ ਮੇਰਾ ਜੋ ਫਰੂਲੀ ਦੁਕਾਨ ਸਾਰੀ ਖਲਾਰ ਗਿਆ ਜੀ ਇਹ ਮੇਰਾ ਗੱਲੇ ਦੇ 40 ਹਜ਼ਾਰ ਕੀਆ ਮੇਰਾ ਗੱਲਾ ਹੀ ਚੁੱਕੇ ਲੈ ਗਿਆ ਜੀ ਤੇ ਮਾਰ ਲੀਆ ਤੁਮ ਕਹਿੰਦੇ ਤੇ ਅਹੀਂ ਕੱਲ ਮੌਕੇ ਤੇ ਇੱਥੇ ਨਹੀਂ ਕਰੇਗਾ ਪ੍ਰੋਗਰਾਮ ਤੇ ਗਿਆ ਤੇ ਜੇ ਹਾਂ ਇੱਥੇ ਹੁੰਦੇ ਤੇ ਸਾਡੀ ਸਾਡਾ ਬੋਝਾ ਨਛਾ ਰੋਇ ਲਾਈ ਇਹ ਨਸ਼ਾ ਕਰਕੇ ਮੁਰੇ ਨਿਕਲਦੀ ਕੀਤੀ ਇਹਨਾਂ ਬਾਅਦ ਇੱਥੇ ਖਲੋਤੇ ਨੇ ਜਨਪਾਲ ਲਗਾ ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਤੁਰ ਕੀਤੀ ਹੈ ਇਹਨਾਂ ਨੇ ਲੱਗ ਲੱਗੇ ਅੱਧਿਆਂ ਆ ਪਤਾ ਵੀ ਇਹ ਭੰਤੁਰ ਕਰ ਕੀਤੀ ਹੈ ਇਹਨਾਂ ਖਲਦੀਆਂ ਨੇ ਇਹੋ ਲੱਗੇ ਇਹ ਬਸ ਇਹੋ ਕਹਿੰਦਾ ਵੀ ਇੱਥੇ ਸਮਾਜ ਚੁੱਕ ਅਹੀਂ ਦਵਸਤ ਰਹ ਨਹੀਂ ਜਦੋਂ ਮਾਰ ਦੇਣਾ ਇਸੇ ਦਾ ਬਚੇ ਜਾ ਕੇ ਘਟਾ ਜੀ ਇਹਨਾਂ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕਹਲੇ ਪੋਰਸ ਗੱਲ ਪਹਿਲਾਂ ਐ ਆਨਲਾਈਨ ਕਲੇਮ ਕੀਤੀ ਆ ਅੱਜ ਕੱਲ੍ਹ ਥਾਰੇ ਦੇ ਕੇ ਰਾਤੀ ਨੂੰ ਅੱਜ ਤਾਂ ਘੜੇ ਕੋ ਪੁੱਛਣੀ ਪਈ ਜੀ ਕੀ ਮੰਗ ਕਰਦੇ ਆਏ ਮੰਗ ਕਰ ਰਹੇ ਹਨ ਇਨਸਾਫ ਮਿਲਣਾ ਚਾਹੀਦਾ ਜੀ ਜੋ ਹਰ ਇਨਸਾਫ ਹੈ ਉਹਨੂੰ ਮਿਲਣਾ ਚਾਹੀਦਾ ਜੀ ਬਸਾ ਨੁਕਸਾਨ ਮੇਰਾ 2 ਲੱਖ ਦੇ ਲੱਗ ਚੱਕਾ ਹੋਇਆ ਜੀ ਨਾ ਸੁਮੇ ਕੁਮਾਰ ਲਖਣ ਕਦਾ ਪੰਜਾਬ ਖਾਨ ਜੁਨੇ ਦਾ ਜ਼ਿਲ੍ਹਾ ਪ੍ਰਧਾਨ ਹੈ ਸੁਭਾ ਕਮੇਟੀ ਮੈਂਬਰ ਹੈ ਕਿਤੇ ਅੱਜ ਹੀ ਪਤਾ ਲੱਗਾ ਮੈਨੂੰ ਕਿ ਕੱਲ ਸ਼ਾਮ ਨੂੰ ਦੇਰ ਰਾਤੀ ਜਿਹੜਾ ਨਾ ਉਹ ਮਲਜੀਤ ਸਿੰਘ ਸਨੋਪ ਸੂਰਤਾ ਸਿੰਘ ਵਾਸੀ ਨੜਾੜੀ ਨੇ ਹੋਰ ਵੀ ਕਾਫੀ ਬੰਦੇ ਨਾਲ ਲਿਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਨਪੋੜ ਕੀਤੀ ਉਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਰਾਬ ਕੀਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ ਤੇ ਅਸੀਂ ਇਹੋ ਹੀ ਵਾਂ ਕਰਦੇ ਹਾਂ ਤੇ ਪਰਿਵਾਰ ਨਾਲ ਜਿਹੜਾ ਨਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਨਾਂ ਤਰਾਏ ਦੇ ਕੇ ਇੱਥੇ ਰਹਿੰਦਾ ਸੀ ਇਹਨਾਂ ਕੋ ਰਸੀਦਾਂ ਵੀ ਹੈਗੀਆਂ ਨੇ ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲਗੀਆਂ ਢਾਕੀ ਬਣਾਉਣ ਤੇ ਦੂਸਰੀ ਪੈੜੀ ਵਾਲੇ ਦੇ ਸਥੇੜ ਆ ਰਿਹਾ ਤੇ ਜਨਰਾਂ ਪਈ ਚਾਰ ਪੰਜ ਸਾਲ ਤੋਂ ਜਨਰਾਂ ਉਹ ਇੱਕ ਤੰਬੂ ਦੇ ਵਿੱਚ ਰਹਿ ਕੇ ਆਪਣਾ ਜਨਰਾਂ ਪਰਿਵਾਰ ਦਾ ਕਜਾੜਾ ਚਲਾਉਂਦਾ ਸੀ ਤੇ ਜਨਰਾਂ ਇਹ ਅਸੀਂ ਇਹੋ ਹੀ ਮਰਕਰਦੇ ਆ ਤੇ ਜਨਰਾਂ ਪਈ ਇਹ ਇਹਦਾ ਗੁਰਨਾਮ ਸਿੰਘ ਹੈ ਸਾਨੂੰ ਪੁਰਾਣੇ ਜਿਹੜੀਆਂ ਦੁਕਾਨਾਂ ਤੇ ਜਨਰਾਂ ਪਈ ਕਬਜ਼ਾ ਕੀਤਾ ਸੀ ਫਿਰ ਪੰਚਾਇਤ ਨੇ વિશ્વાસ ਪਾਇਆ ਸੀ ਕਿ ਜਿਹੜੀ ਦੁਕਾਨ ਢਾਕੇ ਨਵੀਂ ਬਣਾਈ ਜਾਏਗੀ ਤੇ ਉਹ ਜਿਹੜਾ ਨਾ ਉਹ ਤੁਹਾਨੂੰ ਜਿਹੜਾ ਨਾ ਉਹ ਇਸੇ ਦੁਕਾਨ ਦਿੱਤੀ ਜਾਏਗੀ ਪਰ ਉਹ ਸਾਸ ਦੇ ਵਿੱਚ ਹੀ ਜਨਤਾ ਪੇਦੇ ਤੰਬੂ ਲਾ ਕੇ ਇੱਥੇ ਜਰਨ ਗੁਜ਼ਾਰਾ ਕਰਦਾ ਵਾ ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ ਅਸੀਂ ਅੱਜ ਪੁਰ ਜੋਰ ਨੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆਂ ਤੇ ਜੰਗਾ ਫੇਰਾਂ ਨਾਲ ਇਨਸਾਫ ਕੀਤਾ ਜਾਵੇ ਕੱਲ ਦਿਨ ਜਿਹੜਾ ਪੁਲਿਸ ਨੇ ਵਾਦਾ ਕੀਤਾ ਸੀ ਵੀ ਅੱਜ 10 ਵਜੇ ਤੋਂ ਪਹਿਲਾਂ ਵੀ ਇਹਨਾਂ ਦੀ ਪੂਰੀ ਕਾਰਵਾਈ ਹੋਏਗੀ ਅਜੇ ਤੱਕ ਜੰਗਾ ਕੋਈ ਵੀ ਕਾਰਵਾਈ ਜਰੀ ਉਹਨਾਂ ਨਹੀਂ ਹੋਈ ਇਹ ਬੜੀ ਇੱਕ ਸ਼ਰਮਨਾਕ ਗੱਲ ਹੈ ਮੁੱਖ ਮੰਤਰੀ ਪੰਜਾਬ ਦੇ ਤੇ ਜਨਰਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਨਰਾਂ ਹਰ ਕਿਸ ਦਾ ਇਨਸਾਫ ਕਰਾਂਗੇ ਪਰ ਪੁਲਿਸ ਕਾਨੂੰਨ ਦੀ ਕਾਨੂੰਨ ਦਾ ਕੋਈ ਰਾਜ ਨਹੀਂ ਦਾ ਇੱਥੇ ਜਨਰਾਂ ਗੁੰਡਾਗਰਦੀ ਜਰੀਏ ਸ਼ਰਮ ਚੱਲ ਰਹੀ ਹੈ ਤੇ ਉਹਨਾਂ ਨੂੰ ਜਨਰਾਂ ਨੱਟ ਪਾਉਣੀ ਚਾਹੀਦੀ ਹੈ ਤੇ ਜਿਹੜੀ ਕਾਰਵਾਈ ਹੈ ਜੋ ਪਰਚਾ ਜਿਹੜਾ ਉਹਨਾਂ ਨਾਲ ਸਖਤ ਤੋਂ ਸਖਤ ਕਰਦੇ ਤੇ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕੇਸੇ ਦਾ ਚਾਰਨੀਬਾਦੀ ਨੁਕਸਾਨ ਜਿਹੜਾ ਦਾ ਉਹ ਨਾ ਹੋ ਸਕੇ ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪ ਲਾਈਨ ਹੈ ਗੱਡੀ ਉਹ ਵੀ ਉੱਥੇ ਗਈ ਸੀ ਹਾਂ ਉਹਨਾਂ ਨੇ ਮੌਕਾ ਵੇਖਿਆ ਸੀਗਾ ਉਦੋਂ ਬਾਅਦ ਜਿਹੜੇ ਮਦਈ ਨੇ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ ਜੋ ਵੀ ਕਾਰਵਾਈ ਹੋਊਗੀ ਉਹਦੇ ਖਿਲਾਫ ਵੇਸ ਕੀਤੀ ਜਾਊਗੀ ਜੀ ਕਾਰਵਾਈ ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬੰਦੀ ਹੋ ਕਾਰਵਾਈ ਕੀਤੀ ਜਾਊਗੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੀਟ